ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲ ਇੱਕ ਟਰੈਕਟਰ ਆਇਆ ਇਹ ਅੱਠ ਸੌ ਪਚਵੰਜਾ ਓਲਡ ਮਾਡਲ। ਇਹ ਟਰੈਕਟਰ ਚੋਂ ਬੈਕ ਗੇਅਰ ਦੀ ਆਵਾਜ਼ ਆਉਂਦੀ ਹੈ ਅਤੇ ਹਲਕੀ ਜਿਹੀ ਪਹਿਲੇ ਗੇਅਰ 'ਚ ਵੀ ਆਵਾਜ਼ ਕਰਦਾ। ਬਾਕੀ ਆ ਜਾਓ, ਇਹਨੂੰ ਖੋਲ੍ਹ ਕੇ ਦੇਖਦੇ ਹਾਂ ਇਹ 'ਚ ਕਿਆ ਪ੍ਰੋਬਲਮ ਹੈ। ਪਹਿਲਾਂ ਇਹਦਾ ਗੇਅਰ ਟੱਪ ਪੱਟ ਕੇ ਦੇਖੂਗੇ ਵੀ ਟਾਪ ਸ਼ਾਫਟ 'ਚ ਪਲੇ ਹੈ ਜਾਂ ਗਰਾਰੀ ਗਈ ਇਹਦੀ ਬੈਕ ਵਾਲੀ। ਬੱਲੇ, ਇਹਦਾ ਤੇਲ ਵੀ ਬਹੁਤ ਖਰਾਬ ਹੋਇਆ ਵਾ। ਹੁਣ ਆਪਾਂ ਲੱਗੇ ਇਹਦਾ ਗੇਅਰ ਟੱਪ ਖੋਲ੍ਹਣ ਤੇ ਉੱਨੀ ਨੰਬਰ ਦੇ ਬੋਲਟ ਨੇ ਚਾਰ। ਇਹਦੇ 'ਚ ਅਸੀਂ ਚੈੱਕ ਕੀਤਾ, ਇਹਦੀ ਜਿਹੜੀ ਬੈਕ ਗੇਅਰ ਦੀ ਗਰਾਰੀ ਹੈ ਨਾ, ਉਹਦੇ ਵਿੱਚ ਜਿਹੜੀ ਪੈਨ ਲੱਗੀ ਹੁੰਦੀ ਹੈ ਬੈਕ ਗੇਅਰ ਦੀ ਗਰਾਰੀ 'ਚ ਪੈਨ, ਉਹ ਪੈਨ ਕੱਟ ਹੋ ਗਈ ਅਤੇ ਗਰਾਰੀ 'ਚ ਪਲੇ ਹੈ, ਤਾਂ ਕਰਕੇ ਆਵਾਜ਼ ਬਹੁਤ ਕਰਦਾ। ਹੁਣ ਇਹਦੇ ਦੋਨੇ ਸਾਈਡਾਂ ਦੇ ਪੈਰਦਾਨ ਖੋਲ੍ਹ ਕੇ ਉਸ ਤੋਂ ਬਾਅਦ ਫਿਰ ਇਹਦਾ ਜੋੜ ਖੋਲ੍ਹੂੰਗੇ, ਉੱਥੋਂ ਜੋੜ ਖੋਲ੍ਹ ਕੇ ਫੋਰਕ ਵਗੈਰਾ ਕੱਢ ਕੇ ਫਿਰ ਇਹਦੀ ਗਰਾਰੀ ਬਾਹਰ ਕੱਢੂਗੇ। ਅਤੇ ਬਣੇ ਰਹੋ ਵੀਡੀਓ 'ਚ, ਤੁਹਾਨੂੰ ਅੱਗੇ
ਆ ਵੀ ਪਾੜਤਾ ਗੱਬੇ ਤੇ
ਲਾ ਧੱਕਾ ਹੌਲੀ ਹੌਲੀ,
ਦੋ ਕਰਤੇ ਭੈਣ ਚੋ ਟਰੈਕਟਰ।
ਹੌਲੀ ਹੌਲੀ ਦੇ ਦੇ, ਹੌਲੀ ਹੌਲੀ, ਜਮੀ ਹੌਲੀ ਹੌਲੀ। ਚੱਲ ਚੱਲ ਲਾ ਧੱਕਾ ਬਾਈ, ਧੱਕਾ ਲਾ। ਚੱਲ ਚੱਲ ਬਸ ਰੋਕ ਲਾ, ਸ਼ਟਰ ਸਟਾਪ ਕਰ ਦੇ ਬਸ। ਡਿਟੇਲ 'ਚ
ਡਿਟੇਲ ਵੀ ਐਂ ਤੇ ਐਂ ਹੋਈ।
ਹੁਣ ਖੋਲੂਗੇ ਆਪਾਂ ਬਾਈ ਹਾਈ ਲੋ ਵਾਲਾ ਗੁੱਛਾ। ਇਹ ਤੋਂ ਬਾਅਦ ਫੋਰਕ ਕੱਢ ਕੇ ਬਾਹਰ, ਫਿਰ ਬੈਕ ਗੇਅਰ ਵਾਲੀ ਗਰਾਰੀ ਬਾਹਰ ਕੱਢੂਗੇ। ਪਹਿਲਾਂ ਇਹਦੇ 'ਚ ਲੱਗਿਆ ਹੋਇਆ ਜੀ ਬੁਸ਼, ਇਹ ਟਾਪ ਸ਼ਾਫਟ 'ਚ। ਇਹ ਹੁਣ ਆਪਾਂ ਬੁਸ਼ ਕੱਢ ਕੇ ਨਾ ਤੇ ਬੈਰਿੰਗ ਲਾਵਾਂਗੇ, ਫਿਰ ਉਸ ਤੋਂ ਬਾਅਦ ਟਾਪ ਸ਼ਾਫਟ ਇਹ 'ਚ ਫਿੱਟ ਕਰੂੰਗੇ, ਫਿਰ ਇਹ ਵਧੀਆ ਚੱਲੂਗਾ ਟਰੈਕਟਰ। ਫਲੈਂਟ ਗੇਅਰ ਠੀਕ ਹੈ ਜੀ। ਅਤੇ ਇੱਕ ਕਾਊਂਟਰ ਦਾ ਬੁਸ਼ ਲਗਾਤਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ, ਬਾਕੀ ਓਕੇ ਆ ਹੁਣ। ਅਤੇ ਇਹਨੂੰ ਫਿੱਟ ਕਰਕੇ ਫਿਰ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ। ਹਾਂਜੀ ਬਾਬੇ, ਉਹ ਇਹ ਕਰਤਾ ਜੀ ਫਿੱਟ ਆਪਾਂ ਨੇ। ਉਹ ਫਿੱਟ ਕਰਦੇ ਦੀ ਵੀਡੀਓ ਨਹੀਂ ਬਣਾ ਹੋਈ, ਮੈਂ ਅੱਜ ਇਕੱਲਾ ਸੀਗਾ ਦੁਕਾਨ 'ਤੇ, ਤਾਂ ਇਹਦਾ ਸਟੀਅਰਿੰਗ ਵਗੈਰਾ ਹੋ ਗਿਆ ਸਾਰਾ ਫਿੱਟ। ਹੁਣ ਲੱਗੇ ਅਸੀਂ ਜੋੜ ਲਾਉਣ, ਅਤੇ ਜੋੜ ਲਾ ਕੇ ਤੁਹਾਨੂੰ ਚਲਾ ਕੇ ਦਿਖਾਉਂਦੇ। ਲਾਓ ਬਾਈ ਅੱਗੇ ਤੱਕ ਹੌਲੀ ਹੌਲੀ।